ਹਾਂਜੀ ਦੋਸਤੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube ਚੈਨਲ PB70 study.in ਤੇ ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ ਜਿਹੜੇ ਦੋਸਤ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ ਜੇ ਬਿਜਲੀ ਬੋਰਡ ਨਾਲ ਰਿਲੇਟਡ PS, PSPCL PSTCL ਐਂਡ ਅਪ੍ਰੈਂਟਿਸਿਪ ਇਲਮ ਅਪਰੈਂਟਸ਼ਿਪ ਅਤੇ ਇਲਮ ਜਿਹੜੇ ਦੋਸਤ ਇਸ ਪੇਪਰਾਂ ਦੀ ਤਿਆਰੀ ਕਰ ਰਹੇ ਹਨ ਉਹਨਾਂ ਲਈ ਇਹ ਪਲੇਟਫਾਰਮ ਬਹੁਤ ਹੀ ਲਾਭਦਾਇਕ ਹੈ ਸੋ ਵੀਡੀਓ ਨੂੰ ਸ਼ੁਰੂਤ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਨੰਬਰ 96461 15144 ਇਸ ਨੰਬਰ ਤੇ ਤੁਸੀਂ ਸਾਨੂੰ ਔਨਲੀ 200 ਰੁਪਏ Google Pay ਕਰਕੇ ਤੁਸੀਂ ਸਾਡੇ ਕੋਲੋਂ PDF ਲੈ ਸਕਦੇ ਹੋ Google Pay ਕਰਨ ਤੋਂ ਬਾਅਦ ਇਸ ਨੰਬਰ ਤੇ ਤੁਸੀਂ ਸਾਨੂੰ WhatsApp ਤੇ ਸਕਰੀਨਸ਼ਾਟ ਭੇਜਨਾ ਹੈ ਤੁਹਾਨੂੰ ਨਾਲ ਨਾਲ ਹੀ PDF ਆ ਜਾਣਗੀ ਸੋ ਜਿਹੜੇ ਦੋਸਤ ਸਾਡੇ WhatsApp ਗਰੁੱਪ ਦੇ ਵਿੱਚ ਨਹੀਂ ਜੁੜੇ ਹੋਏ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਇੱਕ ਡਿਸਕ੍ਰਿਪਸ਼ਨ ਦੇ ਵਿੱਚ WhatsApp ਗਰੁੱਪ ਦਾ ਲਿੰਕ ਦਿੱਤਾ ਹੋਇਆ ਹੈ ਉੱਥੇ ਤੁਝ ਜਾ ਕੇ ਸਿੱਦਾ ਸਾਡੇ ਬਿਲਕੁਲ ਫ੍ਰੀ ਵਟਸਐਪ ਗਰੁੱਪ ਵਿੱਚ ਐਡ ਹੋ ਸਕਦੇ ਹੋ ਜਿਸ ਦੇ ਵਿੱਚ ਅਸੀਂ ਬਹੁਤ ਹੀ ਵਧੀਆ ਮਟੀਰੀਅਲ ਦੇ ਨਾਲ ਤਿਆਰੀ ਕਰਵਾਈਦਾ ਜੀ ਵੀਡੀਓ ਅਪਲੋਡ ਕਰੀਦਾ ਜੀ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਜੀ ਸੋ ਜਿਹੜੇ ਦੋਸਤਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ ਸੋ ਵੀਡੀਓ ਜੇਕਰ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਕਿਰਪਾ ਕਰਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ ਜੀ ਸੋ ਵੀਡੀਓ ਨੂੰ ਕਰਦੇ ਆ ਸ਼ੁਰੂ ਸਭ ਤੋਂ ਪਹਿਲਾ ਕੁਐਸਚਨ ਹੈ ਜੀ ਪਾਵਰ ਫੈਕਟਰ ਵਧਾਉਣ ਲਈ ਕੀ ਵਰਤਿਆ ਜਾਂਦਾ ਹੈ ਮੋਸਟ ਇੰਪੋਰਟੈਂਟ ਕੁਐਸਚਨ ਇਹ ਬਲ ਜੀ ਪਾਵਰ ਫੈਕਟਰ ਵਧਾਉਣ ਲਈ ਕੀ ਵਰਤਿਆ ਜਾਂਦਾ ਹੈ ਸਭ ਤੋਂ ਪਹਿਲੀ ਆਪਸ਼ਨ ਹੈ ਰੈਜਿਸਟਰ ਦੂਸਰੀ ਹੈ ਕੰਡਕਟਰ ਤੀਸਰੀ ਹੈ ਕੈਪੈਸਟਰ ਅਤੇ ਚੌਥੀ ਹੈ ਇਹਨਾਂ ਵਿੱਚੋਂ ਕੋਈ ਨਹੀਂ ਹਾਂ ਜੀ ਦੋਸਤੋ ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਕਪੈਸਟਰ ਬੈਂਕ ਲਗਾ ਕੇ ਕਪੈਸਟਰ ਵਰਤੇ ਜਾਂਦੇ ਹਨ ਪਾਵਰ ਫੈਕਟਰ ਨੂੰ ਵਧਾਉਣ ਲਈ ਕੀ ਵਰਤੇ ਜਾਂਦੇ ਹਨ ਕਪੈਸਟਰ cos phi ਨੂੰ ਵਧਾਉਣ ਲਈ ਠੀਕ ਹੈ ਦੋਸਤੋ ਨੈਕਸਟ ਕੁਸਚਨ ਚੱਲੀਏ ਜੀ ਕੁਸਚਨ ਨੰਬਰ ਹੈ 2 ਰੇਲ ਪੋਲਾਂ ਤੇ ਵੱਧ ਤੋਂ ਵੱਧ ਕਿੰਨੀ ਵੋਲਟੇਜ ਤੱਕ ਦੀ ਲਾਈਨ ਖਿੱਚੀ ਜਾਂਦੀ ਹੈ ਰੇਲ ਪੋਲ ਜਿਹੜੇ ਹੁੰਦੇ ਨੇ ਲੋਹੇ ਦੇ ਪੋਲ ਬਣੇ ਹੁੰਦੇ ਆ ਗਾਡਰੀ ਜਿਹੀ ਨਹੀਂ ਹੁੰਦੀਆਂ ਜਿਹੜੇ ਵੱਡੇ ਉਹਨਾਂ ਨੂੰ ਆਪਾਂ ਕਹਿੰਦੇ ਆ ਰੇਲ ਪੋਲ ਥ ਵੋਲਟਸ ਤੱਕ ਲਾਈਨ ਖਿੱਚੀ ਜਾ ਸਕਦੀ ਹੈ ਕਿੰਨੀ ਵੋਲਟਸ ਤੱਕ ਲਾਈਨ ਖਿੱਚੀ ਜਾ ਸਕਦੀ ਹੈ 11 ਕੇਵੀ 132 ਕੇਵੀ 220 ਕੇਵੀ ਜਾਂ ਇਹਨਾਂ ਵਿੱਚੋਂ ਕੋਈ ਨਹੀਂ ਆਹ ਜੀ ਦੋਸਤੋ ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ 132 ਕੇਵੀ ਤੱਕ 132 ਕੇਵੀ ਤੱਕ অপশন ਐਡਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ ਠੀਕ ਹੈ ਜੀ ਨੈਕਸਟ ਕੁਐਸਚਨ ਚੱਲ ਜੀ ਦੋਸਤੋ ਕੁਐਸਚਨ ਨੰਬਰ ਹੈ 3 ਕਹੇ ਲਾਈਨ ਨੂੰ ਡੈਡ ਕਰਨ ਜਾਂ ਸੈਕਸ਼ਨ ਬਣਾਉਣ ਲਈ ਕਿਹੜਾ ਸਟਰਕਚਰ ਵਰਤਿਆ ਜਾਂਦਾ ਹੈ ਲਾਈਨ ਨੂੰ ਡੈਡ ਕਰਨ ਲਈ ਦੋ ਰੇਲ ਪੋਲ ਤਿੰਨ ਰੇਲ ਪੋਲ ਚਾਰ ਰੇਲ ਪੋਲ ਜਾਂ ਇਹਨਾਂ ਵਿੱਚੋਂ ਕੋਈ ਨਹੀਂ ਹਾਂਜੀ ਦੋਸਤੋ ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ 4 ਰੇਲ ਪੋਲ ਯਾਨਕਿ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ ਨੋਟ ਕਰ ਲਓ ਜੀ ਰੇਲ ਪੋਲ ਚਾਰ ਰੇਲ ਪੋਲ ਠੀਕ ਹੈ ਦੋਸਤੋ ਨੈਕਸਟ ਕੁਐਸਚਨ ਚੱਲ ਜੀ ਕੁਐਸਚਨ ਨੰਬਰ ਹੈ 4 ਸਿੱਧੀ ਟਰਾਂਸਮਿਸ਼ਨ ਲਾਈਨ ਦੇ ਵਿਚਕਾਰ ਕਿਹੜਾ ਸਟਰਕਚਰ ਵਰਤਿਆ ਜਾਂਦਾ ਹੈ ਸਿੱਧੀ ਟਰਾਂਸਮਿਸ਼ਨ ਲਾਈਨ ਦੇ ਵਿਚਕਾਰ ਆਪਸ਼ਨਸ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਨੇ ਪਹਿਲੀ ਹੈ ਦੋ ਰੇਲ ਪੋਲ ਤੀਸਰੀ ਹੈ ਤਿੰਨ ਰੇਲ ਪੋਲ ਚੌਥੀ ਹੈ ਚਾਰ ਰੇਲ ਪੋਲ ਪੈਮੀਏ ਇਹਨਾਂ ਵਿੱਚੋਂ ਕੋਈ ਨਹੀਂ हां जी दोस्तों इसका राइट आंसर है दोस्तों वो है दो रेल पोल दो रेल पोल इस तरह ਦੇ ਆਹ ਰੇਲ ਪোল ਹੋਗਾ ਐਥਿਕ ਚੈਨ ਲੱਗਿਆ ਹੁੰਦਾ ਹੈ ਇਸ ਦੇ ਉੱਪਰ ਪਿੰਨਾ ਲੱਗਿਆ ਹੁੰਦਾ ਜਿਸ ਦੇ ਉੱਪਰ ਲਾਈਨ ਟਪਾਈ ਜਾਂਦੀ ਹੈ ਸਿੱਧੀ ਟਰਾਂਸਮਿਸ਼ਨ ਲਾਈਨ ਨੂੰ ਕਹਿੰਦੇ ਨੇ राइट आंसर है दो रेल पोल नैक्सट क्वेश्चन चलिए दोस्तों क्वेश्चन नंबर है पांच पिन इंसुलेटर की वरतों किन्ने केवी लाइन तक की जा सकती है पिन इंसुलेटर की वरतों हाँ जी दोस्तों so, सो ऑप्शन अपने सामने दत हुई ग्यारह केवी तेती केवी छियाहठ के वी एक सौ बत्ती केवी हाँ जी दोस्तों इसका जो ਆਨਸਰ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਹੈ ਪਤਾ ਲੱਗ ਜਾਏਗਾ ਕਿ ਸਟੂਡੈਂਟ ਸਾਡੇ ਕਿੰਨੇ ਕੁ ਵਧੀਆ ਤਿਆਰੀ ਕਰ ਰਹੇ ਹਨ 11 ਕੇਵੀ ਜਾਂ 33 ਕੇਵੀ ਇਹਨਾਂ ਦੋਨੋਂ ਚੋਂ ਇੱਕ ਤੁਸੀਂ ਆਨਸਰ ਸਾਨੂੰ ਦੱਸਣਾ ਹੈ ਕਿ ਪਿੰਨ ਇਨਸੂਲੇਟਰ ਦੀ ਵਰਤੋਂ ਅਸੀਂ ਕਿੰਨੇ ਕੇਵੀ ਲਾਈਨ ਤੱਕ ਕਰਦੇ ਹਾਂ ਠੀਕ ਹੈ ਦੋਸਤੋ ਨੈਕਸਟ ਕੁਐਸਚਨ ਚੱਲੀਏ ਜੀ ਕੁਐਸਚਨ ਨੰਬਰ ਹੈ 6 ਦੋਸਤੋ ਮੈਂ ਫਿਰ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਪੀਡੀਐਫ ਨਹੀਂ ਲੈਵੇ 1300 ਦੇ ਕਰੀਬ 12-1300 ਦੇ ਕਰੀਬ ਸਾਡੇ ਐਮਸੀਕਿਊ ਹਨ ਟੌਪ ਦੇ ਐਮਸੀਕਿਊ ਹਨ ਉਹ ਤੁਸੀਂ ਸਾਡੇ ਕੋਲੋਂ ਸਿਰਫ 200 ਰੁਪਏ ਦੇ ਵਿੱਚ ਲੈ ਸਕਦੇ ਹੋ ਕੋਈ ਜ਼ਿਆਦਾ ਅਮਾਊਂਟ ਨਹੀਂ ਹੈ ਕਿਵੇਂ ਲੈਨੇ ਨੇ 96461 15144 ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ 200 ਰੁਪਏ Google Pay ਜਾਂ PhonePe ਕਰਕੇ ਤੁਸੀਂ ਸਾਡੇ ਕੋਲੋਂ PDF ਲੈ ਸਕਦੇ ਹੋ ਜਿੰਦੇ ਨਾਲ ਬਹੁਤ ਹੀ ਵਧੀਆ ਮਟੀਰੀਅਲ ਸਾਡੇ ਖੁਦ ਦਾ ਤਿਆਰ ਕੀਤਾ ਹੈ ਜਿਹੜੇ ਕੀ ਵਾਰ-ਵਾਰ ਪੇਪਰ ਵਿੱਚ ਪੁੱਛੇ ਜਾਂਦੇ ਹਨ ਤਾਂ ਅੱਗੇ ਵੀ ਪੇਪਰਾਂ ਵਿੱਚ ਪੁੱਛੇ ਜਾਣਗੇ 1300 ਦੇ ਕਰੀਬ ਤੁਹਾਨੂੰ MCQ ਮਿਲਣਗੇ ਸਿਰਫ 200 ਰੁਪਏ ਦੇ ਵਿੱਚ ਜਿੰਦੇ ਨਾਲ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰੀ ਕਰ ਸਕਦੇ ਹੋ ਆਨਸਰ ਵੀ ਨਾਲ ਦਿੱਤੇ ਹੋਣਗੇ ਜੀ ਠੀਕ ਹੈ ਜੀ ਸੋ 220 KV ਲਾਈਨ ਲੇਸ ਸਪੈਸ਼ਲ ਲੜੀ ਵਿੱਚ ਡਿਸਕਾਂ ਦੀ ਗਿਣਤੀ ਕਿੰਨੀ ਹੁੰਦੀ ਹੈ 10 ਤੋਂ 13 13 ਤੋਂ 14 14 ਤੋਂ 16 ਦਾ ਇੰਨਾ ਵਿੱਚ ਕੋਈ ਨਹੀਂ ਹਾਂਜੀ ਦੋਸਤੋ ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ 13 ਤੋਂ 14 13 ਤੋਂ 14 ਨੈਕਸਟ ਕੁਐਸਚਨ ਚੱਲਗੇ ਦੋਸਤੋ ਕੁਐਸਚਨ ਨੰਬਰ ਹੈ 7 ਕੁਐਸਚਨ ਨੰਬਰ ਹੈ ਆਪਣੇ ਕੋਲ 7 220 ਕੇਵੀ ਲਾਈਨ ਲਈ ਟੈਂਸ਼ਨ ਲਈ ਲੜੀ ਵਿੱਚ ਡਿਸਕਾਂ ਦੀ ਗਿਣਤੀ ਕਿੰਨੀ ਹੁੰਦੀ ਹੈ ਮੇਰੇ ਪਿਆਰੇ ਦੋਸਤੋ ਆਪਸ਼ਨਸ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ 13 ਤੋਂ 14 14 ਤੋਂ 15 15 ਤੋਂ 16 ਜਾਂ ਇਹਨਾਂ ਵਿੱਚੋਂ ਕੋਈ ਨਹੀਂ ਹਰੀ ਦੋਸਤੋ ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ 14 ਤੋਂ 15 14 ਤੋਂ 15 ਠੀਕ ਹੈ ਦੋਸਤੋ ਅੱਗੇ ਆਪਾਂ ਗੱਲ ਕਰਦੇ ਹਾਂ ਨੈਕਸਟ ਕੁਐਸਚਨ ਦੀ ਕੁਐਸਚਨ ਨੰਬਰ ਹੈ ਆਪਣੇ ਕੋਲ 8 132 kV ਲਾਈਨ ਲਈ ਟੈਂਸ਼ਨ ਲੜੀ ਵਿੱਚ ਡਿਸਕਾਂ ਦੀ ਗਿਣਤੀ ਕਿੰਨੀ ਹੁੰਦੀ ਹੈ 132 kV ਲਾਈਨ ਲਈ ਟੈਂਸ਼ਨ ਲੜੀ ਵਿੱਚ ਡਿਸਕਾਂ ਦੀ ਗਿਣਤੀ ਕਿੰਨੀ ਹੁੰਦੀ ਹੈ 4 ਤੋਂ 5 8 ਤੋਂ 9 9 ਤੋਂ 10 ਜਾਂ 5 ਤੋਂ 6 ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ 9 ਤੋਂ 10 9 ਤੋਂ 10 ਰਾਈਟ ਦੋਸਤੋ ਨੈਕਸਟ ਕੁਐਸਚਨ ਚਲ ਜੀਏ ਦੋਸਤੋ ਕੁਐਸਚਨ ਨੰਬਰ ਹੈ 9 68 ਕੇ ਵੀ ਲਾਈਨ ਲਈ ਟੈਂਸ਼ਨ ਲੜੀ ਵਿੱਚ ਡਿਸਕਾਂ ਦੀ ਗਿਣਤੀ ਕਿੰਨੀ ਹੁੰਦੀ ਹੈ 4 ਤੋਂ 5 8 ਤੋਂ 9 9 ਤੋਂ 10 ਜਾਂ 5 ਤੋਂ 6 ਹਾਂ ਜੀ ਦੋਸਤੋ ਸੋ ਇਸ ਦਾ ਰਾਈਟ ਆਨਸਰ ਹੈ 5 ਤੋਂ 6 ਆਪਸ਼ਨ 6 ਸੱਛਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਠੀਕ ਹੈ ਦੋਸਤੋ ਨੈਕਸਟ ਕੁਐਸਚਨ ਚਲ ਜੀ ਕੁਐਸਚਨ ਨੰਬਰ ਹੈ 10 68 ਕੇਵੀ ਲਾਈਨ ਲਈ ਸਸਪੈਂਸ਼ਨ ਲੜੀ ਵਿੱਚ ਡਿਸਕਾਂ ਦੀ ਗਿਣਤੀ ਕਿੰਨੀ ਹੁੰਦੀ ਹੈ 4 ਤੋਂ 5 8 ਤੋਂ 9 9 ਤੋਂ 10 ਦਾ 5 ਤੋਂ 6 ਸੋ ਇਸ ਦਾ ਰਾਈਟ ਆਨਸਰ ਹੈ ਦੋਸਤੋ ਉਹ ਹੈ 4 ਤੋਂ 5 4 ਤੋਂ 5 ਠੀਕ ਹੈ ਦੋਸਤੋ ਅੱਗੇ ਅਪ ਚਲਦੇ ਆ ਨੈਕਸਟ ਕੁਐਸਚਨ ਤੇ ਕੁਐਸਚਨ ਨੰਬਰ ਹੈ 11 ਡਿਸਕ ਇਨਸੂਲੇਟਰ ਕਿਹੜੇ ਮਟੀਰੀਅਲ ਦੇ ਬਣੇ ਹੁੰਦੇ ਹਨ ਡਿਸਕ ਇਨਸੂਲੇਟਰ ਕਿਹੜੇ ਮਟੀਰੀਅਲ ਦੇ ਬਣੇ ਹੁੰਦੇ ਹਨ ਪੋਰਸਲਿਨ ਕਾਪਰ ਮਾਇਕਾ ਜਾਂ ਬਾਈਕੇਲਾਈਟ इसका राइट आंसर है पोरसलीन चीनी मिट्टी जिन्हों चीनी मिट्टी चलिए नेक्स्ट क्वेश्चन थे क्वेश्चन नंबर है बारह डिस्क इंसुलेटर की बिजली की समर्था कि ਡਿਸਕ ਇਨਸੂਲੇਟਰਾਂ ਦੀ ਬਿਜਲੀ ਦੀ ਸਮਰੱਥਾ ਕਿੰਨੀ ਹੁੰਦੀ ਹੈ ਤਾਂ ਆਪਸ਼ਨ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ ਪਹਿਲੀ ਹੈ 32 ਕੇਵੀ ਦੂਸਰੀ ਹੈ 11 ਕੇਵੀ ਤੀਸਰੀ ਹੈ 68 ਕੇਵੀ ਚੌਥੀ ਹੈ 220 ਕੇਵੀ ਹਾਂ ਜੀ ਦੋਸਤੋ ਸੋ ਇਸ ਦਾ ਰਾਈਟ ਆਨਸਰ ਹੈ ਦੋਸਤੋ ਉਹ ਹੈ 11 ਕੇਵੀ 11 ਕੇਵੀ ਅੱਗੇ ਵਧਦਾ ਨੈਕਸਟ ਕੁਐਸਚਨ ਤੇ ਦੋਸਤੋ ਕੁਐਸਚਨ ਨੰਬਰ ਹੈ 13 ਟਰਾਂਸਮਿਸ਼ਨ ਲਾਈਨਾਂ ਲਈ ਆਮ ਵਰਤੋ ਕਿਹੜੀ ਕਿਹੜੀ ਮਕੈਨੀਕਲ ਤਾਕਤ ਦੀਆਂ ਡਿਸਕਾਂ ਵਿੱਚ ਆਉਂਦੀਆਂ ਹਨ ਹਾਂਜੀ ਦੋਸਤੋ 7000 ਕਿਲੋਗ੍ਰਾਮ 11500 ਕਿਲੋਗ੍ਰਾਮ 9000 ਕਿਲੋਗ੍ਰਾਮ ਜਾਂ ਇਹ ਸਾਰੀਆਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਏ ਸਾਨਿਆ ਠੀਕ ਹੈ ਦੋਸਤੋ ਨੈਕਸਟ ਕੁਐਸਚਨ ਚਲਿਏ ਜੀ ਕੁਐਸਚਨ ਨੰਬਰ ਹੈ 14 ট্রান্সমিਸ਼ਨ ਲਾਈਨ ਦਾ ਦੇ ਕੰਡਕਟਰ ਦੀ ਵਾਈਬ੍ਰੇਸ਼ਨ ਨੂੰ ਘਟਾਉਣ ਲਈ ਕੀ ਵਰਤਿਆ ਜਾਂਦਾ ਹੈ ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਡੈਂਪਰ ਜਿਹੜੇ ਕਿ ਟ੍ਰਾਂਸਮਿਸ਼ਨ ਲਾਈਨ ਤੇ ਜੋ ਇਸ ਤਰ੍ਹਾਂ ਦਾ ਇੱਕ ਹੱਥਿਆ ਲੱਗਿਆ ਹੁੰਦਾ ਹੈ ਉਸ ਨੂੰ ਆਪਾਂ ਕਹਿੰਦੇ ਹਾਂ ਡੈਂਪਰ ਆਹੜਾ ਬਿਲਕੁਲ ਰਾਈਟ ਆਨਸਰ ਇਸ ਦਾ ਸੋ ਦੋਸਤੋ ਚਲਦੇ ਆਪਾਂ ਨੈਕਸਟ ਕੁਐਸਚਨ ਤੇ ਕੁਐਸਚਨ ਨੰਬਰ ਹੈ 15 ਇੱਕ ਚੰਗੇ ਜੋੜ ਦੀ ਇਲੈਕਟ੍ਰੀਕਲ ਤਾਕਤ ਕਿੰਨੀ ਹੁੰਦੀ ਹੈ অপশনস ਆਪਣੇ ਸਾਹਮਣੇ ਦੁੱਤੀਆ ਹੋ ਗਿਆ ਨ ਪਹਿਲੀ ਹੈ 100% ਦੂਸਰੀ ਹੈ 95% ਤੀਸਰੀ ਹੈ 90% ਅਤੇ ਚੌਥੀ ਹੈ 85% ਤਾਂ ਜੋੜ ਦੀ ਜੋ ਇਲੈਕਟ੍ਰੀਕਲ ਤਾਕਤ ਹੁੰਦੀ ਹੈ ਉਹ ਹੁੰਦੀ ਹੈ 100% ਠੀਕ ਹੈ ਦੋਸਤੋ ਸੂਰਜ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਜੀ ਸੋ ਜਿਹੜੇ ਦੋਸਤਾਂ ਨੇ ਹਾਲੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੋ ਨਾਲ ਬੈਲ ਆਈਕਨ ਦਬਾ ਲਓ ਨਾਲ ਲਾਈਕ ਜ਼ਰੂਰ ਕਰ ਦਿਓ ਜੀ ਸੋ ਜਿਹਨਾਂ ਦੋਸਤਾਂ ਨੇ ਸਾਡੀਆਂ ਸਾਰੀਆਂ ਕਲਾਸਾਂ ਦੀ ਪੀਡੀਐਫ ਲੈਣੀਆਂ ਹਨ ਤਾਂ ਦਿੱਤੇ ਨੰਬਰ 964615143 ਇਸ ਨੰਬਰ ਤੇ ਤੁਸੀਂ ਸਨ ਓਨਲੀ 200 ਰੁਪਏ Google Pay ਜਾਂ PhonePe ਕਰਕੇ ਸਾਡੇ ਕੋਲ 1200 1300 ਦੇ ਕਰੀਬ MCQ ਲੈ ਸਕਦੇ ਹੋ ਸੋ ਆਪਾਂ ਮਿਲਦਾ ਨੈਕਸਟ ਕਲਾਸ ਵਿੱਚ ਥੈਂਕ ਯੂ Very much.